'ਚ ਆਇਆ। ਮੇਰੇ ਨਾਲ ਸਾਡੇ MLA Malerkotla doctor ਸਾਹਿਬ ਔਰ ਪ੍ਰੋਫੈਸਰ ਸਾਹਿਬ, ਦੋਨੋਂ ਸਾਡੇ ਵਿਧਾਇਕ ਸਾਹਿਬ ਔਰ ਡਿਪਟੀ ਕਮਿਸ਼ਨਰ ਮਲੇਰਕੋਟਲਾ ਔਰ SSP Malerkotla, ਸਾਰੇ ਸਾਡੇ ਫੂਡ ਸਪਲਾਈ ਦੇ ਅਧਿਕਾਰੀ ਸਾਹਿਬਾਨ। ਸੋ ਲਗਾਤਾਰ ਜਿਹੜਾ ਵੀਟ ਦੀ ਪ੍ਰੋਕਿਉਰਮੈਂਟ ਦਾ ਸਿਲਸਿਲਾ ਪੰਜਾਬ ਦੇ ਅੰਦਰ ਉਹ ਡੇ ਬਾਈ ਡੇ ਪੀਕ ਤੇ ਜਾ ਰਿਹਾ। ਸੋ ਹੁਣ ਤੱਕ ਪੰਜਾਬ ਦੀਆਂ ਮੰਡੀਆਂ ਦੇ ਵਿੱਚ 60 ਲੱਖ MT ਜਿਹੜੀ ਅਰਾਈਵਲ ਆਈ ਹੈ, ਉਹਦੇ ਵਿੱਚੋਂ 54 ਲੱਖ MT ਅਸੀਂ ਖਰੀਦ ਚੁੱਕੇ ਹਾਂ। ਸੋ ਅੰਦਾਜ਼ਨ 2.5 ਲੱਖ ਕਿਸਾਨ ਇਹਨਾਂ ਦਿਨਾਂ ਦੇ ਦੌਰਾਨ ਮੰਡੀ 'ਚ ਆਇਆ। ਸੋ ਉਹਦੇ ਵੱਲੋਂ ਜਿਹੜੀ ਪਰਚੇਜ਼ ਹੋਈ ਆ ਕਿਸਾਨਾਂ ਦੀ, 60 ਲੱਖ MT ਦੇ ਵਿੱਚੋਂ 54 ਲੱਖ MT, ਉਹਦੇ ਬਣਦੇ ਪੈਸੇ ਜਿਹੜੇ ਆ ਲਗਭਗ 8000 ਕਰੋੜ ਰੁਪਈਆ, ਉਹ ਵੀ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਜਿਹੜਾ ਉਹ ਡਿਲੀਵਰ ਕੀਤਾ ਜਾ ਚੁੱਕਿਆ। ਸੋ ਹੁਣੇ ਤੁਸੀਂ ਦੇਖਿਆ ਕਿ ਕਿਸਾਨ ਜਿਹੜਾ ਆਪਣੀ ਮੋਬਾਈਲ ਦੇ ਉੱਤੇ ਸਕਰੀਨਸ਼ਾਟ ਦੱਸ ਰਿਹਾ ਸੀਗਾ ਕਿ ਪਰਸੋਂ ਦੀ ਢੇਰੀ ਦੀ ਪਰਚੇਜ਼ ਹੋਈ ਹੈ ਤੇ ਕੱਲ੍ਹ ਉਹਦੇ ਪੈਸੇ ਪੈ ਗਏ ਆ। ਸੋ ਅੱਜ ਫੇਰ ਦੁਬਾਰਾ ਉਸੇ ਕਿਸਾਨ ਦੀ ਜਿਹੜੀ ਉਹ ਢੇਰੀ ਮੈਂ ਪਰਚੇਜ਼ ਕਰਾਈ ਹੈ। ਸੋ ਲਗਾਤਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ, ਉਹਨਾਂ ਦਾ ਆਦੇਸ਼ ਆ ਵੀ ਮੰਡੀ ਦੇ ਅੰਦਰ ਕਿਸੇ ਵੀ ਤਰ੍ਹਾਂ ਦੀ ਦਿੱਕਤ ਕਿਸਾਨ ਨੂੰ ਨਾ ਆਵੇ, ਮਜ਼ਦੂਰ ਨੂੰ ਨਾ ਆਵੇ। ਇਹਦੇ ਲਈ ਜਿੰਨੇ ਵੀ ਬੰਦੋਬਸਤ ਅਸੀਂ ਕੀਤੇ, ਉਹਨੂੰ ਜਾ ਕੇ ਗਰਾਸ ਰੂਟ ਤੇ ਉਹਨੂੰ ਫਾਲੋ ਕਰ ਰਹੇ ਹਾਂ, ਉਹਦੀ ਫੀਡਬੈਕ ਲੈ ਰਹੇ ਹਾਂ। ਸੋ ਅੱਜ ਮੈਂ ਪਹਿਲੋਂ ਸੰਗਰੂਰ ਮੰਡੀ ਸੀਗਾ, ਫਿਰ ਬਰਨਾਲਾ, ਹੁਣ ਮਲੇਰਕੋਟਲੇ ਚ ਆਇਆ। ਸੋ ਬੰਪਰ ਫਸਲ ਇਸ ਵਾਰ ਪੰਜਾਬ ਦੇ ਵਿੱਚ ਜਿਹੜੀ ਉਹ ਵੀਟ ਦੀ ਹੈਗੀ ਆ। ਸੋ ਇਹਦਾ ਕਿਸਾਨ ਨੂੰ ਵੀ ਆਰਥਿਕ ਲਾਭ ਹੈ ਤੇ ਨਾਲ ਦੀ ਨਾਲ ਜਿਹੜਾ ਸਾਡਾ ਸਾਨੂੰ ਕੇਂਦਰੀ ਭੰਡਾਰ ਦੇ ਲਈ ਟਾਰਗੇਟ ਮਿਲਿਆ 124 ਲੱਖ MT ਦਾ, ਉਹ ਵੀ ਅਸੀਂ ਸਹਿਜੇ ਪੂਰਾ ਕਰਾਂਗੇ। ਸੋ ਲਗਾਤਾਰ ਜਿਹੜਾ ਸਭ ਤੋਂ ਰੋਸ਼ਨ ਪੱਖ ਉਹ ਇਹ ਆ ਕਿ ਜਿਹੜੀ ਮਾਨ ਸਾਹਿਬ ਦੀ ਕਮਿਟਮੈਂਟ ਆ ਪੰਜਾਬ ਦੇ ਕਿਸਾਨਾਂ ਦੇ ਨਾਲ ਵੀ ਕੱਲਾ ਕੱਲਾ ਦਾਣਾ MSP ਤੇ ਚੱਕਾਂਗੇ ਤੇ ਨਾਲ ਦੀ ਨਾਲ ਜਿਹੜੀ 24 ਘੰਟੇ ਦੇ ਵਿੱਚ ਵਿੱਚ ਜਿਹੜੀ ਪੇਮੈਂਟ ਉਹਦੇ ਖਾਤੇ 'ਚ ਪਾਵਾਂਗੇ। ਸੋ ਇਹ ਦੋਨੋਂ ਗੱਲਾਂ ਬਹੁਤ ਮਤਲਬ ਰੋਸ਼ਨ ਨੇ। ਸੋ ਕਿਸਾਨ ਦੀਆਂ ਮੰਡੀ ਦੇ ਅੰਦਰ ਦੋ ਹੀ ਮੰਗਾਂ ਹੁੰਦੀਆਂ ਨੇ ਜਾਂ ਲੋੜਾਂ ਉਹਦੀਆਂ, ਇੱਕ ਤਾਂ ਟਾਈਮ ਸਿਰ ਉਹਦੀ ਫਸਲ ਚੱਕੀ ਜਾਵੇ, ਖਰੀਦੀ ਜਾਵੇ ਤੇ ਖਰੀਦੀ ਹੋਈ ਫਸਲ ਦਾ ਟਾਈਮ ਸਿਰ ਉਹਨੂੰ ਜਿਹੜਾ ਉਹਦਾ ਮੁਆਵਜ਼ਾ ਮਿਲ ਜਾਵੇ, ਪੈਸੇ ਮਿਲ ਜਾਣ, ਤਾਂ ਜੋ ਅਗਲੀ ਫਸਲ ਦੀ ਤਿਆਰੀ ਜਿਹੜੀ ਉਹ ਸਹਿਜੇ ਕਰ ਸਕੇ। ਸੋ ਇਹ ਸਾਰੇ ਕੰਮ ਜਿਹੜੇ ਆ ਪੰਜਾਬ ਦੇ ਅੰਦਰ ਮੈਰਿਟ ਤੇ ਚੱਲ ਰਹੇ ਆ।